ਇਹ ਤੁਹਾਡੇ ਇਲਾਕੇ ਦਾ ਕਲਾਕਾਰ ਆ ਭਾਈ, ਸਾਰੇ ਜਣੇ ਆ ਜਾ। ਗੋਲਾ ਵੀ ਆਇਆ। Thank you, ਤੁਸੀਂ ਸਾਨੂੰ ਦੋਨਾਂ ਨੂੰ ਬਹੁਤ ਪਿਆਰ ਕਰਦੇ ਹੋ। ਇਹਨੂੰ ਤਾਂ ਬਣਦਾ ਸੁਨੱਖਾ ਗਾ, ਮੈਨੂੰ ਕਾਲੇ ਜੀ ਨੂੰ ਵੀ ਬੜਾ ਪਿਆਰ ਕੀਤਾ ਤੁਸੀਂ। Love you. ਇਸ ਭਰਾ ਕਰਕੇ ਮੇਰਾ ਗਾਣਾ ਆਇਆ ਸੀ ਪਹਿਲੀ ਵਾਰ, ਹੈ ਸੱਜਣਾ ਰੱਬ ਦੇ ਨਾਂ ਵਰਗਾ।
G Khan ਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰੋ ਇੱਕ ਵਾਰੀ। ਕੱਲੀਆਂ ਤਾੜੀਆਂ ਨਹੀਂ, ਜਰਾ ਰੌਲਾ ਪਾ ਕੇ ਦਿਖਾਓ ਯਾਰ, ਸਾਡੇ ਇਲਾਕੇ 'ਚ ਆਇਆ ਯਾਰ ਦੱਸ। ਹਾਂ, ਐਦਾਂ ਹੁੰਦਾ। ਕਿਉਂ ਗੋਲੇ ਭਰਾ ਵਾਸਤੇ ਵੀ ਤਾੜੀਆਂ ਜ਼ੋਰਦਾਰ ਤੇ ਰੌਲਾ ਪਾ ਕੇ ਥੋੜਾ ਜਿਹਾ ਜਰਾ ਚੰਗੀ ਤਰ੍ਹਾਂ। ਮੈਂ ਮੇਰੇ ਕਰਕੇ ਕੋਈ ਗਾਣਾ ਨਹੀਂ ਆਇਆ, ਇਹ ਇਹਦਾ ਪਿਆਰ ਆ। ਉਹ ਬ੍ਰੈਡ ਪਕੌੜਾ ਖਾਓ, ਮੈਂ ਇੱਥੇ ਹੀ ਹੁੰਨਾ, ਕੇਕੇ ਵਾਲਿਆਂ ਤੋਂ ਲੈ ਆਵਾਂਗੇ ਹੋਰ। ਤੇ ਇਹਦੇ ਵਿੱਚ ਟੈਲੈਂਟ ਸੀਗਾ ਤੇ ਇਹਦੀ ਆਵਾਜ਼ ਬਹੁਤ ਘੈਂਟ ਆ ਤੇ ਅੱਲਾ ਨੇ ਇਹਨੂੰ ਅੱਗੇ ਲੈ ਕੇ ਆਂਦਾ। ਇਹਦੇ ਵਿੱਚ ਮੇਰਾ ਕੋਈ ਰੋਲ ਨਹੀਂ, ਬਸ ਮੈਂ ਅਸੀਂ ਗੱਲ ਕਰਦੇ ਹੁੰਦੇ ਸੀ ਫੋਨ ਦੇ ਉੱਤੇ ਤੇ ਐਦਾਂ ਹੀ ਸਬੱਬ ਬਣਿਆ ਤੇ ਆ ਗਿਆ ਤੇ ਓਕੇ ਰਿਪੋਰਟ ਹੋ ਗਈ ਆ ਤੇ ਗਾਣਾ ਡਾਲਰ ਡਾਲਰ ਹੋ ਗਈ ਸਾਰੇ ਪਾਸੇ। ਤੇ ਮੰਗੀ ਵਾਸਤੇ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ ਜਰਾ, ਤਾੜੀਆਂ ਮਾਰਿਆ ਕਰੋ ਜਰਾ ਚੰਗੀ ਤਰ੍ਹਾਂ। ਚੱਲ ਵੇ ਆ ਜਾ। ਅੱਛਾ, ਇੱਕ ਉੱਥੇ ਮੈਂ ਲਾ ਕੇ ਆਇਆ ਸੀਗਾ, ਤਲਵੰਡੀ ਲਾ ਕੇ ਆਇਆ ਸੀਗਾ ਪ੍ਰੋਗਰਾਮ ਤੇ ਤੇ ਤਲਵੰਡੀ ਸੀਗੇ ਅਸੀਂ, ਤਲਵੰਡੀ ਚੌਧਰੀਆਂ। ਤੇ ਇੱਕ ਉਹ ਗੱਲ ਉਹ ਆ ਗਈ। ਅੱਜ ਅਸੀਂ ਇਹਦੇ ਵਿੱਚ ਮੈਂ ਆਪਣੇ ਭਰਾ ਦੀ ਤਾਰੀਫ ਕਰਨ ਲੱਗਾ ਵਾਂ, ਇਹ G Khan ਦੀ ਤਾਰੀਫ ਕਰਨ ਲੱਗਾ ਕਿਉਂਕਿ ਸਾਡੇ ਨਗਰ ਆਇਆ ਇਹ। ਤੇ ਉਦਾਂ ਤਾਂ ਅਸੀਂ ਇੱਕ ਦੂਸਰੇ ਦੀ ਤਾਰੀਫ ਘੱਟ ਹੀ ਕਰੀਦੀ ਆ, ਗਾਲਾਂ ਕੱਢੀ ਤੇ ਪਰ ਇਹਦੀ ਮੈਂ ਤਾਰੀਫ ਕਰਨ ਲੱਗਾ। ਹੋ ਇੱਕ ਕਾਲਾ ਤੇ ਦੂਜਾ ਗੋਰਾ, ਗੋਰਾ, ਹੋ ਰੰਗ ਦੁਨੀਆ ਦੇ ਦੋਵੇ ਦੋਵੇ। ਮੰਗੀ ਆ ਇੱਥੇ ਥੱਲੇ ਕਿਉਂ ਖੜਾ, ਇੱਥੇ ਆ ਉੱਪਰ। ਗੋਰਿਆਂ ਦੀ ਕੀ ਛਾਵੇਂ ਬਹਿਣਾ, ਜੇ ਵਿੱਚ ਕੱਖ ਨਾ ਹੋਵੇ।
ਉਹ ਕਾਲੇ ਕਰਮਾਂ ਵਾਲੇ ਹੁੰਦੇ, ਕਾਲੇ ਕਰਮਾਂ ਵਾਲੇ ਹੁੰਦੇ, ਤੇ ਗੋਰਿਆਂ ਨੂੰ ਹੰਕਾਰ। ਹਾਏ ਤੈਨੂੰ ਕੁੜੀਆਂ ਕਹਿੰਦੀਆਂ, ਓ ਤੇਰਾ ਕਾਲੇ ਰੰਗ ਦਾ ਯਾਰ।
ਹਾਏ ਤੈਨੂੰ ਕੁੜੀਆਂ ਕਹਿੰਦੀਆਂ।
ਨਹੀਂ ਨਹੀਂ ਨਹੀਂ,
ਮੈਂ ਇਹ ਕਹਿਣਾ ਵਾ, ਉਹ ਕੁੜੀਆਂ ਕੁੜੀਆਂ ਨੂੰ ਕਹਿੰਦੀਆਂ, ਮੈਂ ਮੈਂ ਸਾਰਿਆਂ ਨੂੰ ਕਹਿਣਾ।
ਹੋ ਮੇਰਾ ਕਾਲੇ ਰੰਗ ਦਾ ਯਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ, ਹੋ ਮੈਨੂੰ ਕੁੜੀਆਂ ਕਹਿੰਦੀਆਂ।
ਕੁੜੀਆਂ ਕੁਛ ਨਹੀਂ ਕਹਿੰਦੀਆਂ, ਦੋਨੇ ਗੱਲਾਂ ਕਰੀ ਜਾਂਦੇ ਐਵੇਂ।
ਆਹਾ
ਕੁੜੀਆਂ ਤਾਂ ਕੁਛ ਵੀ ਨਹੀਂ ਕਹਿੰਦੀਆਂ, ਕੁੜੀਆਂ ਨੂੰ ਬਦਨਾਮ ਕਰੀ ਜਾਂਦੇ।
ਤੂੰ ਨਾ ਕਰਿਆ ਕਰ ਮ- ਮਾਨ, ਗੋਲਾ ਆਇਆ ਵਾ ਇੱਥੇ।
ਆ ਗੋਲੇ ਦੀਆਂ ਗੱਲਾਂ ਵੀ ਸਿੱਧੀਆਂ ਹੁੰਦੀਆਂ, ਆਹ ਸਿੱਧੀਆਂ।
ਆ ਕਿਤੇ ਹੋਰ ਹੀ ਨਾ ਕੁਛ ਕਹਿ ਦੋ।
ਨੀਟੂ ਨੂੰ।
ਬੱਚੇ ਵੀ ਕਹਿੰਦੇ ਰਾਤ ਦੇ ਤਿੰਨ ਆ।
हो तुम्हें दिल लगी भूल जानी पड़ेगी, मोहब्बत की राहों में आ कर तो देखो। ਮੈਂ ਭਰਾਵਾ ਸਿੱਧਾ ਸਿੱਧਾ ਗਾਉਣ ਵਾਲਾ ਬੰਦਾ, ਇਹ ਬੰਦਾ ਭਰਾਵਾ ਕਲਾਕਾਰ ਬੰਦਾ।
ਨਹੀਂ ਨਹੀਂ, ਕੋਈ ਸਿੱਧਾ ਗਾਉਣ ਵਾਲਾ ਨਹੀਂ। ਅੱਛਾ ਮੇਰੀ ਜਾਨ, ਮੈਂ ਸੁਣਾ ਮੈਂ ਸੁਣਾ ਦਿੰਦਾ। ਤੇ ਇਹ ਕੋਈ ਸਿੱਧਾ ਗਾਉਣ ਵਾਲਾ ਨਹੀਂ, ਬਹੁਤ ਅੱਲਾ ਨੇ ਕਰਮ ਕੀਤਾ ਇਹਦੇ ਉੱਤੇ, ਬੜੀ ਹਾਈ ਪਿੱਚ ਹੈ, ਬੜਾ ਉੱਚਾ ਸਕੇਲ ਹੈ ਤੇ ਅੱਲਾ ਇਹਨੂੰ ਹੋਰ ਨਵਾਜ਼ੇ। ਤੇ ਮੈਂ ਕਹਿੰਦਾ ਅਸੀਂ ਜਿੱਦਾਂ ਮਰਜ਼ੀ ਲੜਦੇ ਬੋਲਦੇ ਆ, ਪਰ ਜਦੋਂ ਕੋਈ ਇਹਨੂੰ ਇੱਥੇ ਕੋਈ ਭਾਰੀ ਪੈਂਦੀ ਹੈ ਜਾਂ ਕੋਈ ਮੇਰੇ ਤੇ ਭਾਰੀ ਪੈਂਦੀ ਹੈ, ਫਟਾਫਟ ਫੋਨ ਖੜਕਾਉਂਦੇ ਆ ਇੱਕ ਦੂਸਰੇ ਨੂੰ, ਓਏ ਕੀ ਗੱਲ ਹੋ ਗਈ, ਤੂੰ ਐਦਾਂ ਨਹੀਂ। ਜੇ ਕੁਝ ਗਲਤ ਕਰੇ, ਇਧਰੋਂ ਮੇਰਾ ਫੋਨ ਚੱਲ ਜਾਂਦਾ, ਓਏ ਤੂੰ ਆਹ ਨਹੀਂ ਕਰਨਾ, ਮੈਨੂੰ ਪਤਾ ਲੱਗਾ ਤੂੰ ਆਹ ਕਰਨ ਲੱਗਾ, ਤੂੰ ਆਹ ਨਹੀਂ ਕਰਨਾ। ਤੇ ਇਹਨੂੰ ਪਤਾ ਲੱਗੇ ਇਹ ਮੋਹਰਿਓਂ ਤੂੰ ਆਹ ਨਹੀਂ ਕਰਨਾ। ਸੋ ਗੱਲ ਇਹ ਆ ਵੀ ਅੱਲਾ ਪਿਆਰ ਬਣਾਈ ਰੱਖੇ, ਐਦਾਂ ਹੀ ਬਣਾਈ ਰੱਖੇ।